ਜੀ ਪਹਿਲਾਂ ਤੇ ਮੈਂ ਇਹ ਦੱਸਣਾ ਚਾਹੁੰਨਾ ਨਿਰੰਕਾਰੀ ਸਤਸੰ ਪਵਨ ਜਿਹੜੀ ਯੂਨਿਟੀ ਐ ਪਟਾਲੇ ਦੇ ਵਿੱਚ ਪੰਜਾਬ ਦੇ ਵਿੱਚ ਵਰਲਡ ਦੇ ਵਿੱਚ ਇਹਨਾਂ ਨੂੰ ਪਹਿਲਾਂ ਤੇ ਮੈਂ ਬਹੁਤ-ਬਹੁਤ ਵਧਾਈ ਦੇਣਾ ਚਾਹੁੰਨਾ ਔਰ ਉਹਦੇ ਨਾਲ ਜਿੱਦਾਂ ਇਹ ਕਰ ਰਹੇ ਨੇ ਇਹ ਸਾਫ ਸਫਾਈ ਜਿਹੜੀ ਮਤਲਬ ਸ਼ਹਿਰ ਦੀ ਹੋ ਰਹੀ ਆ ਜਿੱਦਾਂ ਸਾਡੇ ਮਤਲਬ ਸੀਨੀਅਰ ਅਰਗੋਜੀ ਨੇ ਦੱਸਿਆ ਵਾ ਤੁੱਲੀ ਸਾਹਿਬ ਜੀ ਨੇ ਹਾਂ ਵੀ ਬਟਾਲੇ ਵਾਸਤੇ ਵੀ ਇਹ ਮੈਸੇਜ ਹੈ ਮੈਂ ਇਹ ਚਾਹੁੰਦਾ ਜੀ ਇਹ ਨਿਰੰਕੁਵਾਰੀ ਸਤਸੰ ਪਵਨ ਵਾਲੀ ਚੀਜ਼ ਕਰ ਰਹੇ ਨੇ ਤੇ ਫਿਰ ਅਸੀਂ ਜੇ ਆਪਣੇ ਘਰ ਦੇ ਬਾਹਰ ਹੀ ਉਹਨਾਂ ਉਹਨਾਂ ਹਿੱਸਾ ਹੀ ਸਾਫ ਸਫਾਈ ਅਰਲੀਏ ਨਾ ਇਹ ਵੀ ਬੜੀ ਵੱਡੀ ਚੀਜ਼ ਹੈ ਉਹਦੇ ਨਾਲ ਮੈਸੇਜ ਇਹ ਜਾਉਣਾ ਵਾ ਜੇ ਆਹੀਂ ਸਾਫ ਸਫਾਈ ਆਪਣੀ ਇਤਿਹਾਤ ਗਵਾਨ ਮੱਥੇ ਨੇ ਵੀ ਆਪਣੀ ਸਾਫ ਸਫਾਈ ਅਰ ਲੈਣੀ ਸੋ ਦੈਟ ਜੇ ਇਹ ਸਾਫ ਸਫਾਈ ਜਿਹੜਾ ਇਹਨਾਂ ਨੇ ਅੱਜ ਬਹੁਤ ਸੋਹਣਾ ਮਿਸ਼ਨ ਚਲਾਇਆ ਇਹਨਾਂ ਦਾ ਹਰ ਸਾਲ ਹੰਦਾਵਾ ਸਵਚ ਜਲ ਸਵਚ ਮਨ ਉਹਦੇ ਨਾਲ ਇਹ ਚੀਜ਼ ਮੈਟਰ ਅਰਦੀ ਆ ਕਿ ਇਹ ਇੱਥੋਂ ਦੀ ਥਾਂ ਤੇ ਇਦਾਂ ਹੋਰ ਹੋਰ ਪ੍ਰੋਗਰੈਸ ਵੱਧ ਤੋਂ ਵੱਧ ਵਧੀਆ ਅਰਸਤ ਦੇ ਨੇ ਸਾਡਾ ਪ੍ਰਣਾਮ ਦੱਸਿਓ ਮੇਰਾ ਨਾਮ ਲਖਿੰਦਰ ਸਿੰਘ ਹੈ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਮੈਨੂੰ ਸੇਵਾ ਸੰਤਨਗਾਰੀ ਮਿਸ਼ਨ ਬ੍ਰਾਂਚ ਬਟਾਲਾ ਦੇ ਮੁਖੀ ਦੇ ਤੌਰ ਤੇ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੋਈ ਹੈ ਅੱਜ ਗੁਰੂ ਦੇ ਹੁਕਮ ਦੇ ਅਨੁਸਾਰ ਸਾਡੇ ਪੂਰੇ ਹੀ ਪਾਰਤਵਾਰਸ਼ ਦੇ ਵਿੱਚ ਪ੍ਰੋਜੈਕਟ ਅਮਰਤ ਦੇ ਦੀਨ ਸਵਸ਼ਮਾਨ ਸਵਸ ਜਲ ਦੇ ਤਹਿਤ ਇਹ ਸੰਤਮਾਪੁਰ ਸੇਵਾਨ ਬਾਰੇ ਹਨ ਸੰਤਨਗਾਰੀ ਬ੍ਰਾਂਚ ਬਟਾਲਾ ਦੇ ਵੀ ਜਿੰਨੇ ਵੀ ਸੇਵਾਦਲ ਦੇ ਜਵਾਨ ਹਨ ਸੇਵਾਦਲ ਦੀਆਂ ਪਹਿਣਾ ਹਨ ਸਾਧ ਸੰਗਤ ਦੇ ਮੈਂਬਰ ਹਨ ਗੁਰੂ ਦਾ ਹੁਕਮ ਆਇਆ ਕਿ ਅਸੀਂ ਜਲਦੀ ਸਵਸ਼ਥਾ ਕੈਂਪ ਰੱਖਣੀ ਹੈ ਕਿਉਂਕਿ ਜਲਦੀ ਸਵਸ਼ਥਾ ਕੈਂਪ ਰਹੇਗੀ ਮਨ ਸਭਾਵਕ ਹੈ ਕਿ ਉਹ વિશਵਸ ਹੁੰਦਾ ਹੈ ਇਸ ਕਰਕੇ ਸੱਚੇ ਪਾਤਸ਼ਾਹ ਦੇ ਸੰਦੇਸ਼ ਨੂੰ ਮੰਨਦੇ ਹੋਏ ਜਿਤਨੇ ਵੀ ਸੇਵਾਦਲ ਦੇ ਭੈਣ ਭਰਾ ਹਨ ਸਾਧ ਸੰਗਤ ਦੇ ਮੈਂਬਰ ਹਨ ਇਸ ਬਾਰੇ ਹਨ ਬਟਾਲਾ ਵਿਖੇ ਵੀ ਕੇਵਲ ਬਟਾਲਾ ਵਿਖੇ ਹੀ ਨਹੀਂ ਪੂਰੇ ਪਾਰਤੌਰਸ਼ ਦੇ ਵਿੱਚ ਇਹ ਸਵਾਵਾ ਹੋ ਰਹੀਆਂ ਹਨ ਅੱਜ ਇਸ ਦਾ ਸਮਾਂ 8 ਤੋਂ 12 ਹੈ ਸਾਤ ਸੰਗਤ ਦੇ ਸਹਿਯੋਗ ਦੇ ਨਾਲ ਸੰਤਾ ਮਹਾਪੁਰਸ਼ ਦੇ ਸਹਿਯੋਗ ਦੇ ਨਾਲ ਸਰਕ ਕਿਤਾ ਕਿਤਾ ਦੀ ਸੇਵਾ ਅੱਜ ਹੋ ਰਹੀ ਕੀ ਕੀਤਾ ਜਾ ਰਿਹਾ ਹੈ ਅੱਜ ਇਸੇ ਤਹਿਤ ਦੇ ਵਿੱਚ ਹੀ ਕਿ ਜਲਦੀ ਸੇਵਾ ਜਲ ਪਿਤ੍ਰ ਹੋਵੇ ਜਲ ਸਾਫ ਹੋਵੇ ਉਸ ਨੂੰ ਮੁੱਖ ਰੱਖਦੇ ਹੋਏ ਸੇਵਾ ਕੀਤੀ ਜਾ ਰਹੀ ਹੈ ਸਫਾਈ ਵੀ ਚੱਲ ਰਹੀ ਹੈ ਅੱਜ ਵੀ ਸਾਡੇ ਬਟਾਲਾ ਦੇ ਵਿੱਚੋਂ ਦੀ ਇੱਕ ਡੇਰ ਨਗਰੀ ਹੈ ਉਸ ਦੇ ਕੰਡਿਆਂ ਦੀ ਸਫਾਈ ਕੀਤੀ ਜਾ ਰਹੀ ਹੈ ਜੀ ਅੱਜ ਆਪ ਸਭ ਦੇਖ ਰਹੇ ਹੋ ਕਿ ਸੰਤਰੰਕਾਰੀ ਮਿਸ਼ਨ ਜੋ ਮਾਨਵਤਾ ਦਾ ਮਿਸ਼ਨ ਹੈ ਤੇ ਪਿਆਰ ਪ੍ਰੀਤ ਦਾ ਮਿਸ਼ਨ ਹੈ ਅੱਜ ਪ੍ਰੋਜੈਕਟ ਅੰਮ੍ਰਿਤ ਦੇ ਤਹਿਤ ਸਤਿਗੁਰੂ ਮਤਾ ਸ੍ਰੀ ਦਿਕਸ਼ਾ ਜੀ ਮਹਾਰਾਜ ਦੀ ਹਸਿੰਮ ਕਿਰਪਾ ਦੇ ਦੁਆਰਾ ਸੰਤਰੰਕਾਰੀ ਮਿਸ਼ਨ ਦੇ ਵਲੰਟੀਅਰ ਸੇਵਾਦਾਰ ਜੋ ਹਨ ਬੜੇ ਉਤਸ਼ਾਹਪੂਰਵਕ ਅੱਜ ਸੇਵਾਵਾਂ ਕਰ ਰਹੇ ਹਨ ਅੱਜ ਪੂਰੇ ਭਾਰਤ ਵਰਸ਼ ਦੇ ਵਿੱਚ ਦੇ ਵਿੱਚ ਹੀ ਇਸੇ ਤਰ੍ਹਾਂ ਹੀ ਜੋ ਹੈ ਨਦੀਆਂ ਹਨ ਜੋ ਸਾਡੀਆਂ ਜੋ ਹਨ ਸਮੁੰਦਰ ਦੇ ਤੱਟ ਹਨ ਚਾਹੋ ਖੂਹ ਹਨ ਚਾਹੇ ਇਸੇ ਤਰ੍ਹਾਂ ਹੀ ਸਾਡੀਆਂ ਜੋ ਸਵਸਥ ਜਨ ਸਵਸਥ ਮੰਦ ਦੇ ਅਭਿਆਨ ਦੇ ਤਹਿਤ ਪਾਣੀ ਜੋ ਹੈ ਅਸੀਂ ਦੇਖਦੇ ਹਾਂ ਕਿ ਲਗਭਗ ਦੱਸਦੇ ਹਨ ਕਿ 2030 ਤੱਕ ਪਾਣੀ ਦਾ ਥੋੜੀ ਕਿਲਤ ਜ਼ਰੂਰ ਆਏਗੀ ਇਸ ਰੂਪ ਦੇ ਵਿੱਚ ਪਰ ਜੋ ਅੱਜ ਤੋਂ ਹੀ ਸੰਭਾਲ ਕਰਨੀ ਸ਼ੁਰੂ ਕਰ ਦਿੱਤੀ ਹੈ ਕਿ ਜਿਸ ਤਰ੍ਹਾਂ ਨਦੀਆਂ ਹਨ ਉਹਨਾਂ ਦੇ ਆਇਦ ਵਾਲੇ ਜਿਸ ਤਰ੍ਹਾਂ ਵੀ ਗੰਦਗੀ ਹੈ ਕੁਝ ਬੋਟਰ ਹਨ ਵੇਸਟਜ ਹਨ ਜਾਂ ਕੁਝ ਇਸ ਤਰ੍ਹਾਂ ਪੋਲੀਥੀਨ ਹਨ ਜੋ ਕਿਤਨਾ ਖਿਲ ਰਿਹਾ ਰਹਿੰਦਾ ਹੈ ਇਸ ਕਰਕੇ ਕਿ ਜੋ ਪਾਣੀ ਅਗਰ ਸਵਛ ਰਹੇਗਾ ਤਾਂ ਜੋ ਮਾਨਵ ਜੀਵਨ ਹੈ ਉਸੇ ਤਰ੍ਹਾਂ ਹੀ ਬਚਿਆ ਰਹੇਗਾ ਸੰਤਰੰਕਾਰੀ ਮਿਸ਼ਨ ਜੋ ਹੈ ਹਮੇਸ਼ਾ ਹੀ ਪਰਪੱਕ ਰਹਿੰਦਾ ਹੈ ਇਸ ਰੂਪ ਦੇ ਵਿੱਚ ਕਿ ਜੋ ਹਸਪਤਾਲਾਂ ਦੀ ਸਫਾਈ ਵੀ ਇਸੇ ਦਰਮਿਆਨੀ ਕੀਤੀ ਜਾਂਦੀ ਹੈ ਔਰ ਰੇਲਵੇ ਸਟੇਸ਼ਨਾਂ ਦੀ ਵੀ ਸਫਾਈ ਦੇ ਵਿੱਚ ਅਭਿਨ ਯੋਗਦਾਨ ਦਿੰਦਾ ਹੈ ਸੰਤਰੰਕਾਰੀ ਮਿਸ਼ਨ ਔਰ ਬਲੱਡ ਨੇਸ਼ਨ ਕੈਂਪਾਂ ਦੇ ਵੀ ਆਯੋਜਨ ਸੰਤਰੰਕਾਰੀ ਮਿਸ਼ਨ ਦੇ ਵਿੱਚੋਂ ਹੀ ਕੀਤੇ ਜਾਂਦੇ ਹਨ ਅੱਜ ਪੂਰੇ ਸ਼ਹਿਰ ਦੀ ਸਫਾਈ ਕੀਤੀ ਗਈ ਹੈ ਪੂਰੇ ਸ਼ਹਿਰ ਦੀ ਸਫਾਈ ਤਾਂ ਨਹੀਂ ਹੈ ਪਰ ਇਹ ਜੋ ਹੈ ਵਾਟਰ ਵਨ ਤਹਿ ਦੇ ਤਹਿਤ ਵੀ ਜੋ ਪਾਣੀ ਜਲ ਸਵਸਥ ਜੋ ਹੈ ਉਸ ਦੇ ਤਹਿਤ ਇਹ ਸਫਾਈ ਦਾ ਵਿਆਰ ਕੀਤਾ ਜਾ ਰਿਹਾ ਹੈ ਸਾਰਾ ਵੀ ਹੁਣ ਜਿਤਨੇ ਵੀ ਸਾਡੇ ਨਦੀਆਂ ਹਨ ਜਾਂ ਨਾਲੇ ਹਨ ਜਾਂ ਇਸ ਤਰ੍ਹਾਂ ਖੂਹ ਹਨ ਉਹਨਾਂ ਦੀ ਸਫਾਈ ਵਿਸ਼ੇਸ਼ ਰੂਪ ਵਿੱਚ ਕੀਤੀ ਜਾ ਰਹੀ ਹੈ ਕਿ ਪਾਣੀ ਨੂੰ ਬਤ ਬਤ ਸਵੱਛ ਰੱਖਿਆ ਜਾ ਸਕੇ ਅਸੀਂ ਸਾਰੇ ਇਹ ਨਾਲ ਮਿਲ ਕੇ ਸੇਵਾਵਾਂ ਕਰਕੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਇਸ ਤਰ੍ਹਾਂ